ਹਾਂਜੀ ਦੋਸਤੋ, ਜਿਹੜਾ ਮਿੱਟੀ ਦਾ ਰੌਲਾ ਸੀ, ਮੈਂ ਵੀਡੀਓ ਪਾਈ ਸੀ ਵੀ ਮਿੱਟੀ ਨਹੀਂ ਚੱਕਣ ਦਿੰਦੇ ਪਿੰਡ ਹੀਰੋ ਕਲਾਂ ਦੇ ਵਿੱਚ, ਪੰਚਾਇਤ ਨੂੰ ਦਿੱਕਤ ਲੱਗ ਰਹੀ ਹੈ। ਉਹ ਮਿੱਟੀ ਕਿੱਥੇ ਆਉਂਦੀ ਸੀ ਤੁਹਾਨੂੰ ਮੈਂ ਉਹ ਦਿਖਾਉਣਾ। ਵਾਂਗ ਟਰੈਕਟਰ ਚੱਲ ਰਹੇ ਨੇ, ਮਿੱਟੀ ਫਿਲਹਾਲ ਉੱਥੋਂ ਆ ਰਹੀ ਹੈ। ਹੁਣ ਕੋਈ ਕਿਵੇਂ ਨਾ ਕਿਵੇਂ ਸਮਝੌਤਾ ਹੋ ਗਿਆ। ਪਿੰਡ ਦੇ ਵਿੱਚ ਨਾ ਇੱਕ ਇਸ ਤਰ੍ਹਾਂ ਦਾ ਗੰਦ ਸੀਗਾ, ਥੋੜਾ ਜਿਹਾ ਰਹਿ ਗਿਆ ਜਿਹੜਾ ਕਾਫੀ ਮੈਂ ਤੁਹਾਨੂੰ ਦਿਖਾਉਣ ਲੱਗ ਰਿਹਾ। ਦੇਖੋ ਕਿੰਨਾ ਗੰਦ ਹੈ ਇਹਦੇ ਵਿੱਚ, ਕਿੱਕਰਾਂ ਖੜੀਆਂ ਨੇਗੀਆਂ ਤੇ ਕਿੰਨੀਆਂ ਕੇਲੀਆਂ ਖੜੀਆਂ ਨੇ। ਆਹ ਵੀ ਮੰਨ ਲੈ ਵੀ ਪਿੰਡ ਦੀ ਜਿਹੜੀ ਹੁਣ ਪੰਚਾਇਤ ਬਣੀ ਆ, ਮੈਂਬਰ ਸਾਹਿਬ ਨੇ, ਜਿਵੇਂ ਸੋਨੀ ਸਰਪੰਚ ਹੈ, ਇਹਨਾਂ ਨੇ ਨਾ ਉੱਥੋਂ ਮਿੱਟੀ ਚੱਕ ਕੇ ਵੀ ਜਿੱਥੇ ਮਿੱਟੀ ਦੇ ਟਿੱਬੇ ਨੇ ਜਿਆਦੇ, ਮੰਨ ਲਾ ਪੰਚਾਇਤੀ ਜਿੱਥੇ ਸਾਫ਼ ਕਰਨੀ ਹੈ ਜਗ੍ਹਾ, ਉੱਥੇ ਉੱਥੇ ਉਹਨਾਂ ਨੂੰ ਸਾਫ਼ ਕਰਕੇ ਪਾਰਕ ਲਾ ਕੇ, ਜਿੱਥੇ ਹਸਪਤਾਲ ਬਣਾ ਹਸਪਤਾਲ ਬਣੇ, ਜਿੱਥੇ ਮੰਨ ਲੈ ਵੀ ਦੂਜਾ ਉਹ ਬਣਨਾਗਾ ਗਰਾਊਂਡ, ਉੱਥੇ ਗਰਾਊਂਡ ਬਣ ਜੇ। ਤੇ ਐਂ ਸੀ ਨਾ ਬਾਈ ਸੋਨੀ?
ਪਤਾ ਕੀ ਹੈ ਬਾਈ, ਜਿਹੜੀ ਇਹ ਜਗ੍ਹਾ ਦੀ, ਚਲੋ ਆਪਣੇ ਬਾਹਰਲੇ ਬੰਦਿਆਂ ਨੂੰ ਤਾਂ ਨਹੀਂ ਪਤਾ, ਆਪਣੇ ਪਿੰਡ ਨੂੰ ਪਤਾ ਕਿੰਨਾ ਗੰਦ ਸੀ ਬਾਈ ਉਰੇ।
ਹਾਂ ਹਾਂ,
ਇੱਥੇ ਕੀ ਹੋਇਆ ਹੋਇਆ ਪਿੰਡਾਂ ਦੇ ਵਿੱਚ ਬਈ, ਘਰਾਂ ਦਾ ਪਾਣੀ ਆ ਕੇ ਟੋਬੇ ਬਣ ਗਏ।
ਠੀਕ ਹੈ।
ਜਦੋਂ ਕਿਸੇ ਟੋਬੇ ਹੈ ਨਹੀਂ ਸੀ, ਉਰੇ ਗੰਦ ਕਾਰਨ ਬਿਮਾਰੀਆਂ ਲਵੇ ਲਵੇ ਘਰਾਂ ਨੂੰ ਕਿੰਨਾ ਨੁਕਸਾਨ ਹੈ।
ਹਾਂ, ਠੀਕ ਹੈ।
ਅਸੀਂ ਕੀ ਸੋਚਿਆ ਵੀ ਜਿੱਥੇ ਮਿੱਟੀ ਪਈ ਯਾਰ, ਇਹ ਜਗ੍ਹਾ ਨੂੰ ਵਧੀਆ ਬਣਾ ਦਈਏ, ਇੱਥੇ ਮਿੱਟੀ ਪਾ ਕੇ ਪਾਰਕ ਬਣਾ ਦਈਏ, ਠੀਕ ਹੈ, ਕੁਰਸੀਆਂ ਕਰਸੀਆਂ ਧਰਦੇ ਬਜ਼ੁਰਗ ਬਹਿ ਜਾਣ।
ਹਾਂ, ਠੀਕ ਹੈ,
ਇੱਥੇ ਕੋਈ ਹਸਪੀਟਲ, ਜਿਵੇਂ ਡੰਗਰਾਂ ਵਾਲਾ ਹਸਪਤਾਲ ਆਇਆ ਬਾਈ, ਸੋਚਿਆ ਵੀ ਜਗ੍ਹਾ ਪੂਰੀ ਵਧੀਆ ਇਹ, ਉਰੇ ਡੰਗਰਾਂ ਦਾ ਹਸਪਤਾਲ ਬਣਾ ਦਈਏ।
ਠੀਕ ਹੈ। ਹਾਂ ਹਾਂ, ਹੂੰ,
ਬਾਕੀ ਜਿਹੜੀ ਜਗ੍ਹਾ ਬਚ ਜੂਗੀ, ਇੱਥੇ ਕੋਈ ਸ਼ੈੱਡ ਪਾ ਦਾਂ, ਕੋਈ ਭੋਗ ਹੁੰਦਾ, ਕੋਈ ਗੱਲਬਾਤ ਹੁੰਦੀ ਹੈ, ਇੱਥੇ ਸਹੂਲਤ ਹੋ ਜੇ।
ਠੀਕ ਹੈ, ਠੀਕ ਠੀਕ ਹੈ,
ਕਿੱਥੇ ਬਾਈ ਇਹ ਪੂਰਾ ਗੰਦ ਸੀ। ਬਾਕੀ ਜਿੰਨੀਆਂ ਵੀ ਪਿੰਡ ਦੇ ਵਿੱਚ ਹੋਰ ਜਗ੍ਹਾ ਪਈਆਂ ਨੇ, ਸਾਰੀਆਂ ਹੀ ਬਣਾਵਾਂਗੇ ਬਾਈ ਹੁਣ।
ਓਕੇ,
ਜਿੱਥੇ ਜਿੱਥੇ ਹੀ ਬਿਨਾਂ ਗੱਲ ਤੋਂ ਟੋਬੇ ਬਣ ਗਏ, ਸਾਰੀ ਸਫਾਈ ਕਰਨ ਨੂੰ ਚਿਰ ਹਟਦੇ ਨਹੀਂ ਹੁਣ।
ਠੀਕ, ਅੱਛਾ।
ਹਾਂ, ਹੁਣ ਪਤਾ ਕੀ ਹੈ ਬਾਈ, ਬਾਕੀ ਪਹਿਲਾਂ ਅਸੀਂ ਪੁੱਛਦੇ ਹੁੰਦੇ ਸੀ, ਪਹਿਲਾਂ ਅਸੀਂ ਜਿਹੜੀ ਸਾਡੀ ਗਲਤੀ ਦੀ ਵੱਡੀ ਗਲਤੀ ਸੀ ਇਹ ਕਰ ਲਈ, ਅਸੀਂ ਹਰੇਕ ਤੋਂ ਰਾਏ ਲੈਣ ਲੱਗ ਗਏ।
ਤੇ ਲਓ ਜੀ, ਠੀਕ ਹੈ, ਹਾਂ ਹਾਂ,
ਜਿੰਨਾ ਤੋਂ ਰਾਏ ਲੈਤੇ ਕੋਈ ਨਹੀਂ ਸਾਡੇ ਨਾਲ ਖੜਿਆ।
ਠੀਕ ਹੈ।
ਹੁਣ ਉਹਦੀ ਮਰਜ਼ੀ ਕਰਾਂਗੇ ਬਾਈ।
ਹਾਂ, ਤੁਸੀਂ ਮੌਕੇ ਦੀ ਪੰਚਾਇਤ ਹੋ, ਤੁਸੀਂ ਜਿਵੇਂ ਮਰਜ਼ੀ ਕੰਮ ਕਰ ਸਕਦੇ ਹੋ।
ਬਸ ਹੁਣ ਬਾਈ ਪਹਿਲਾਂ ਦਮ ਦਿਖਾਏ ਨਹੀਂ, ਹੁਣ ਦਮ ਦਿਖਾਵਾਂਗੇ ਕਿ ਪੰਚਾਇਤ ਦਾ ਦਮ ਕੀ ਹੁੰਦਾ।
ਬਸ ਠੀਕ ਹੈ ਫਿਰ, ਵਧੀਆ ਗੱਲ ਆ ਯਾਰ। ਤੂੰ ਆਪਣਾ, ਬਸ ਠੀਕ ਹੈ ਸਰਪੰਚ ਸਾਹਿਬ, ਤੁਸੀਂ ਜਿਹੜੀ ਤੁਹਾਡੀ ਮੰਨ ਲਾ ਵੀ ਹੈਗੀ ਆ ਨਾ ਬਣੀ ਹੋਈ ਪੰਚਾਇਤ ਤੇ ਪੰਜ ਜਣਾਂ ਦੀ, ਅੱਠ ਜਣਾਂ ਦੀ ਕਿੰਨੀ, ਤੁਸੀਂ ਆਪਣੇ ਫੈਸਲੇ ਨਾਲ ਚੱਲੋ, ਠੀਕ ਹੈ।
ਹੁਣ ਜਿੱਥੇ ਜੀ ਕਰੂ ਉੱਥੇ ਕੰਮ ਕਰਾਂਗੇ। ਹਾਂ, ਹੂੰ ਨਾ ਨਹੀਂ, ਹੁਣ ਹੀ ਕਰਾਂਗੇ ਬਾਈ।
ਤੇ ਕਿਉਂਕਿ ਲੋਕਾਂ ਨੇ ਰਾਇ ਦੇਣੀ ਹੁੰਦੀਆਂ ਨੇਗੀਆਂ, ਅਕਸਰ ਇਹੀ ਗੱਲ ਆ ਵੀ ਲੋਕਾਂ ਨੇ ਵੱਧ ਰਾਇ ਕੋਈ ਕਿਸੇ ਤਰ੍ਹਾਂ ਦੀ ਦਿੰਦਾ, ਕੋਈ ਕਿਸੇ ਤਰ੍ਹਾਂ ਦੀ ਦਿੰਦਾ, ਪਰ ਫਿਲਹਾਲ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਬਹੁਤ ਸੋਹਣਾ ਸਫਾਈ ਹੋ ਰਹੀ ਹੈ, ਕਿਉਂਕਿ ਗੰਦ ਚੱਕਿਆ ਜਾਊਗਾ, ਪਾਰਕ ਬਣ ਜਾਊਗਾ, ਜੋ ਵੀ ਹਸਪਤਾਲ ਬਣਨਾ ਉਹ ਬਣ ਜਾਊਗਾ, ਜਗ੍ਹਾ ਜਿਹੜੀ ਬਚ ਗਈ ਉਹ ਰਹਿ ਜਾਊਗੀ। ਤੇ ਆਹ ਦੁਬਾਰੇ ਟਰੈਕਟਰ ਲੱਗ ਗਏ ਤੇ ਫਿਰ ਇਹਨਾਂ ਨੇ ਮਤਾ ਪਾ ਕੇ ਆਪਦਾ ਕੰਮ ਚਲਾ ਲਿਆ। ਤੇ ਤੁਹਾਨੂੰ ਕੰਮ ਕਿਵੇਂ ਲੱਗਿਆ ਇਹ ਜਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਸਿਰੇ ਬਾਈ ਆਪਾਂ ਵੀਡੀਓ ਮੰਨ ਲਾ ਵੀ ਸਹੀ ਪਾਉਣੇ ਹੁੰਦੇ ਆ, ਜਿਵੇਂ ਹੁਣ ਮੰਨ ਲਾ ਵੀ ਇਹ ਚੰਗਾ ਕੰਮ ਸੀਗਾ, ਹੁੰਦਾ ਸੀ ਹੋਣ ਦਿੰਦੇ ਤਾਂ ਪਾਤੀ, ਹੁਣ ਕਰਦੇ ਨੇ ਤਾਂ ਪਾਵਾਂਗੇ। ਜੇ ਕੱਲ ਨੂੰ ਇਹ ਗਲਤ ਕਰਦੇ ਨੇ, ਪੰਚਾਇਤ ਕਿਤੇ ਜਾ ਕੇ ਮੰਨ ਲਾ ਵੀ ਕੰਮ ਖਰਾਬ ਵੀ ਕਰਦੀ ਆ, ਤਾਂ ਵੀ ਮੈਂ ਵੀਡੀਓ ਪਾਉਂਗਾ ਵੀ ਹਾਂ ਇੱਥੇ ਇਹ ਗਲਤ ਨੇ, ਜਿੱਥੇ ਸਹੀ ਨੇ ਸਹੀ ਨੇ। ਅੱਜ ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਧੰਨਵਾਦ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਸ਼ੇਅਰ ਕਰ ਦਿਓ।